ਨਾਨਾ ਨਾਨੀ, ਮਾਸੀ ਮਾਸੜ ਦੇ ਉਪਰਾਲੇ ਸਦਕਾ ਪੰਜਾਬ ਕਲਾ ਮੰਚ ਸਟੇਟ ਅਵਾਰਡ ਸ੍ਰੀ ਚਮਕੌਰ ਸਾਹਿਬ ਦੇ ਸਹਿਯੋਗ ਨਾਲ 45ਵੀਂ ਬਾਲ ਭੰਗੜਾ ਵਰਕਸ਼ਾਪ, 45ਵੀਂ ਬਾਲ ਭੰਗੜਾ ਵਰਕਸ਼ਾਪ ਮੰਡੀ ਵਿਖੇ 2 ਜੂਨ ਤੋਂ ਸ਼ੁਰੂ ਕੀਤੀ ਸੀ, ਜਿਸ ਦਾ ਕਿ ਅੱਜ ਸਮਾਪਤੀ ਸਮਾਰੋਹ ਢੋਲ ਤੇ ਭੰਗੜਾ ਪਾ ਕੇ ਬੱਚਿਆਂ ਨੇ ਵੱਖ-ਵੱਖ ਕਰਤੱਬਾਂ ਰਾਹੀਂ ਕੀਤਾ। ਇਹਨਾਂ ਸਿੱਖਿਆਰਥੀਆਂ ਦੀ ਕਲਾ ਦਾ ਹੌਸਲਾ ਵਧਾਉਣ ਲਈ ਸਾਡੇ ਮਾਨਯੋਗ ਯਮਨ ਗੋਇਲ ਜੀ, SDO ਬਿਜਲੀ ਬੋਰਡ ਦਫ਼ਤਰ ਸ੍ਰੀ ਚਮਕੌਰ ਸਾਹਿਬ ਤੋਂ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਆ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਪੰਜਾਬ ਕਲਾ ਮੰਚ ਵੱਲੋਂ। ਇਹ ਬਾਲ ਭੰਗੜਾ ਵਰਕਸ਼ਾਪ ਕਿਉਂ ਸ਼ੁਰੂ ਕੀਤੀ ਜੀ? ਮੇਰਾ 79 ਤੋਂ ਭੰਗੜੇ ਵੱਲ ਧਿਆਨ ਹੈ ਜੀ। ਸਾਡੇ ਮਾਸਟਰ ਜਗਦੀਸ਼ ਸਿੰਘ ਪਾਵਲਾ ਜੀ ਪੰਜਾਬ ਕਲਾ ਮੰਚ ਦੇ ਪ੍ਰਧਾਨ ਸੀ, ਸਵਰਗੀ ਆ, ਹੁਣ ਕਾ ਸਵਰਗੀ ਹੋ ਗਏ, ਹੈ ਨਹੀਂ ਵਿਚਾਰੇ ਉਹ। ਉਹਨਾਂ ਨੇ ਉਪਰਾਲਾ ਕੀਤਾ ਜੀ, ਕਹਿੰਦੇ ਮੈਂਬਰ ਸਾਹਿਬ ਵੀ ਆਪਾਂ ਇੱਕ ਬੱਚਿਆਂ ਦੀ ਭੰਗੜਾ ਵਰਕਸ਼ਾਪ ਸ਼ੁਰੂ ਕਰੀਏ। ਅਸੀਂ 20 ਅਕਤੂਬਰ 1996 ਨੂੰ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸ਼ੁਰੂ ਕੀਤੀ ਸੀ ਪਹਿਲੀ ਵਰਕਸ਼ਾਪ, ਭੰਗੜੇ ਦੀ ਵਰਕਸ਼ਾਪ, ਜਿਹੜੀ ਕਿ ਪਿੰਡ ਪਿੰਡ, ਸ਼ਹਿਰ ਸ਼ਹਿਰ, ਕਸਬੇ ਕਸਬੇ ਹੁੰਦੀ ਹੋਈ ਅੱਜ ਮੰਡੀ ਵਿੱਚ ਹੋਈ ਆ ਤੇ ਲਗਾਤਾਰ ਚੱਲਦੀ ਹੋਈ 826 ਇਹ ਸਿੱਖਿਆਰਥੀਆਂ ਨੇ ਕੋਲ ਟ੍ਰੇਨਿੰਗ ਲੈ ਲਈ ਜੀ, ਲੜਕੇ ਲੜਕੀਆਂ ਨੇ 45ਵੀਂ ਬਾਲ ਭੰਗੜਾ ਵਰਕਸ਼ਾਪ ਵਿੱਚ। ਇਸ ਤੋਂ ਪਹਿਲਾਂ ਗੱਗੋਂ ਲਾਈ ਆ, ਗੱਗੋਂ ਦੇ ਬਾਅਦ ਫਿਰ ਭੱਕੂ ਮਾਜਰੇ, ਭੱਕੂ ਮਾਜਰੇ ਭਲਿਆਣ, ਭਲਿਆਣ ਤੋਂ ਬਾਅਦ ਮੰਡੀ 'ਚ, ਤੇ 25 ਲੱਗਣੀ ਆ ਭੈਰੋਂ ਮਾਜਰੇ, ਭੈਰੋਂ ਮਾਜਰੇ ਭੰਗੜਾ ਸ਼ੁਰੂ ਕਰਨਾ 25 ਤਰੀਕ ਤੇ ਜੀ। ਤੇ ਇਹ ਜੀ ਬੱਚਿਆਂ ਦਾ ਹੌਸਲਾ, ਮਾਤਾ ਪਿਤਾ ਦਾ ਹੌਸਲਾ ਹੈ ਵੀ ਬੱਚਿਆਂ ਨੂੰ ਕਲਾ ਨਾਲ ਜੋੜੀਏ, ਪੜ੍ਹਾਈ ਦੇ ਨਾਲ ਨਾਲ ਆਹ ਵੀ ਬਹੁਤ ਜ਼ਰੂਰੀ ਹੈ ਕਿ ਐਕਟੀਵਿਟੀ ਵੀ ਜ਼ਰੂਰੀ ਹੈ। ਜਦੋਂ ਬੱਚੇ ਆਏ ਸੀ, ਨਾ ਤੇ ਕਿਸੇ ਨੂੰ ਬੁਲਾਉਂਦੇ ਸੀ, ਨਾ ਇਹ ਪੈਰ ਚੱਕਦੇ ਸੀ। ਮੈਨੂੰ ਪੇਰੈਂਟਸ ਕਹਿੰਦੇ ਆ ਵੀ 17-18 ਦਿਨ 'ਚ ਭੰਗੜਾ ਸਿਖਾ, ਮੈਂ ਕਿਹਾ ਮੈਂ 14 ਦਿਨ 'ਚ ਭੰਗੜਾ ਸਿਖਾ ਦੂੰਗਾ ਜੀ। ਕਲਾ ਹੈਗੀ ਮੇਰੇ ਕੋਲ, 14 'ਚ ਭੰਗੜਾ ਸਿਖਾ ਦੂੰਗਾ ਜੀ। ਜਦ ਮੈਂ 15 ਦਿਨ 'ਚ ਉੱਥੇ ਮੋਰਿੰਡੇ 75 ਸਾਲਾਂ ਨੂੰ ਭੰਗੜਾ ਸਿਖਾਇਆ, ਇਹ ਬੱਚੇ ਮੇਰੇ ਕੋਲ ਬਹੁਤ ਔਖੇ ਨਹੀਂ ਹੈਗੇ ਮੋਰੇ। ਇਹ ਬੱਚੇ ਤਿਆਰ ਕੀਤੇ ਇਹਨਾਂ, ਅੱਜ ਤੁਹਾਡਾ ਜੌਹਰ ਦਿਖਾਇਆ ਤੁਹਾਨੂੰ ਜੀ, ਇਹ ਭੰਗੜਾ ਪਾ ਕੇ ਦਿਖਾਇਆ ਤੇ ਮੇਰਾ ਸਿਖਾਇਆ ਭੰਗੜਾ ਨਹੀਂ ਭੁੱਲਣਗੇ। ਹੋਰ ਥੋੜ੍ਹੀ ਡਗਾ ਡੁਗਾ ਹਰੇਕ ਦੇ ਵੱਜਿਆ ਹੋਇਆ ਜੀ, ਹਰੇਕ ਨੇ ਸੱਟ ਖਾਧੀ ਹੈ। ਮੈਂ ਕਿਹਾ ਵੀ ਜਿਹਨੇ ਡਗਾ ਖਾ ਲਿਆ, ਉਹ ਬੰਦਾ ਬੱਚਾ ਕਾਮਯਾਬ ਰਹੂਗਾ ਆਪਣਾ, ਉਹ ਕਦੇ ਭੁੱਲ ਨਹੀਂ ਸਕਦਾ ਭੰਗੜੇ 'ਚ ਉਹ।
ਤੇਰਾ ਹੀ ਰੰਗ ਨਿਆਰਾ ਹੈ, ਇਸ ਮਿੱਟੀ ਦਾ ਕੁੱਲਾ ਵੀ ਸ਼ਾਹੀ ਮਹਿਲਾਂ ਤੋਂ ਪਿਆਰਾ ਹੈ। ਪੇਸ਼ ਹੈ ਬਾਲ ਭੰਗੜਾ ਵਰਕਸ਼ਾਪ, ਅਨਾਜ ਮੰਡੀ ਸ੍ਰੀ ਚਮਕੌਰ ਸਾਹਿਬ ਵੱਲੋਂ ਪੰਜਾਬ ਦਾ ਮਸ਼ਹੂਰ ਲੋਕ ਨਾਚ।
ਤੇਰੀ ਜੁਗਨੀ ਸਕੂਲੇ ਪੜ੍ਹਦੀ ਐ, ਨਾਲੇ ਦੋ ਦੋ ਲੁੱਟਾਂ ਕਰਦੀ ਐ, ਕਹਿੰਦੀ ਆਸੇ ਕੋਲ ਤੇ ਚੜ੍ਹਦੀ ਐ, ਵੀਰ ਮੇਰੇ ਤੇ ਜੁਗਨੀ, ਜੁਗਨੀ ਯਾਰਾਂ ਦੀ ਆ, ਰਾਤ ਦੀ ਮੌਜ ਬਹਾਰਾਂ ਦੀ। ਆ ਜਾ ਨੀ ਪ੍ਰੇਮੀਏ ਮੇਲੇ ਨੂੰ ਚੱਲੀਏ, ਆ ਜਾ ਨੀ ਪ੍ਰੇਮੀਏ ਮੇਲੇ ਨੂੰ ਚੱਲੀਏ, ਮੇਲੇ ਵਿੱਚ ਮੋਢੇ ਨਾਲ ਮੋਢਾ ਵੱਜਦਾ, ਆ ਜਾ ਨੀ ਪ੍ਰੇਮੀਏ ਮੇਲੇ ਨੂੰ ਚੱਲੀਏ। ਹੱਸ ਕੇ ਬਾਬਾ, ਬੱਲੇ।
ਉੱਚੀਆਂ ਲੰਮੀਆਂ ਟਾਹਲੀਆਂ ਵੇ ਮਾਹੀਆ, ਹੇਠ ਵਗੇ ਦਰਿਆ। ਤੂੰ ਦਰਿਆ ਦੀ ਮਛਲੀ ਸੋਹਣਿਆ, ਬਗਲਾ ਭਰ ਕੇ ਆ ਰਾਂਝਿਆ, ਬਗਲਾ ਭਰ ਕੇ ਆ ਸੋਹਣਿਆ, ਬਗਲਾ ਭਰ ਕੇ। ਮੇਰਾ ਵੱਸਦਾ ਜਿਹਾ ਨਹੀਂ। ਚੁੱਕੇ ਚੁੱਕੀ ਜਵਾਨਾ ਵੇ, ਤੇਰੀ ਲੱਤ ਡਿੱਗ ਪਈ। ਚੁੱਕੇ ਚੁੱਕੀ ਜਵਾਨਾ ਵੇ, ਤੇਰੀ ਲੱਤ ਡਿੱਗ ਪਈ। ਬੱਲੇ! ਸ਼ਾਬਾਸ਼! ਬੱਲੇ! ਹੱਸ ਕੇ! ਹੱਸ ਕੇ! ਹੱਸ ਕੇ ਬੱਲੇ! ਹੋਰ ਭਾਵੇਂ ਪੈਰ ਸਭ ਜਾਵੇ ਖੱਡ ਨੂੰ, ਹੋਰ ਭਾਵੇਂ ਪੈਰ ਸਭ ਜਾਵੇ ਖੱਡ ਨੂੰ, ਹੋਰ ਭਾਵੇਂ ਪੈਰ ਸਭ ਜਾਵੇ ਖੱਡ ਨੂੰ। ਹੱਸ ਕੇ! ਬੱਲੇ, ਬੱਲੇ, ਬੱਲੇ! ਸ਼ਾਬਾਸ਼! ਸਾਲਾ ਨੇ ਜੋਰ ਚੱਕ ਲੈ। ਸ਼ਾਬਾਸ਼! ਬੱਲੇ! ਹੱਸ ਕੇ! ਬੱਲੇ! ਬੱਲੇ, ਹੱਥ ਦੀ। ਹੱਸ ਕੇ! ਬੱਲੇ!
ਸ਼ਾਬਾਸ਼। ਹੱਸ ਕੇ। ਘੁੱਟ ਪਾਣੀ ਦਾ ਪਿਲਾ ਦੇ, ਘੁੱਟ ਪਾਣੀ ਦਾ ਪਿਲਾ ਦੇ ਨੀ ਸੋਹਣੀਏ, ਬੜਾ ਭਰੇਂਦੀ ਏ ਨਾਰੇ, ਘੁੱਟ ਪਾਣੀ ਦਾ ਪਿਲਾ ਦੇ। ਹੱਸ ਕੇ। ਓ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਓ ਕੀਮਾ ਜੋੜ ਕੇ ਬੇਨਤੀ ਗੁਜ਼ਾਰੇ, ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਓ ਇੱਕ ਘੁੱਟ ਪਾਣੀ ਦਾ ਪਿਲਾ ਦੇ ਨੀ ਮੁਟਿਆਰੇ, ਓ ਉੜਦੇ ਉੜਦੇ ਭੌਰ ਆ ਗਏ ਨੀ ਪਰਦੇਸੀ, ਓ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ। ਅੱਲਾ ਕਰ ਚੰਨੀ ਐਂਦੇ ਸਾਰ ਦੇ ਨੀ ਕੁੜੀਏ, ਤੇਰੇ ਘੁੱਟ ਵਿੱਚ ਵਜਦੇ ਦਿਸਦੇ ਦੋ ਅੰਗਿਆਰੇ। ਮੇਰੇ ਚਰਖੇ ਟੁੱਟ ਗਈ ਨਾਲ ਦੇ ਕੰਧ ਕੰਧਾਂ ਚ ਨਾ। ਓ ਮਲਕੀ ਕਹਿੰਦੀ ਸ਼ਮਲੇ ਵਾਲਿਆ ਬੇ ਰਾਹੀਆ, ਓ ਪਾਣੀ ਪੀਣ ਦੇ ਨਾ ਦਿਸਦੇ ਤੇਰੇ ਛਾਨੇ, ਓ ਕੁੜੀਆਂ ਦੇ ਕੇ ਐਵੇਂ ਤੂੰ ਬਣ ਬੱਚਾ ਆਇਆ ਵੇ, ਓ ਲੋਕੀ ਭੌਰ ਦੀ ਤਰ੍ਹਾਂ ਫੁੱਲਾਂ ਦੇ ਫੁਹਾਰੇ। ਸਾਨੂੰ ਛੇੜ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਅੱਗੇ ਕਰ ਦੂੰ ਤੈਨੂੰ ਅਕਬਰ ਦੇ ਹਵਾਲੇ। ਹੱਸ ਕੇ। ਹੱਸ ਕੇ। ਇਹ ਮੇਰਾ ਪੰਜਾਬ ਬੇਲੀਓ, ਇਹ ਮੇਰਾ ਪੰਜਾਬ, ਇਹ ਮੇਰਾ ਪੰਜਾਬ ਬੇਲੀਓ, ਇਹ ਮੇਰਾ ਪੰਜਾਬ।
ਸੀਸ ਮੰਗਦੀ ਹੈ। ਬੜੇ ਲੋਕ ਘਬਰਾ ਗਏ ਤੇ ਉੱਥੇ ਦੀ ਜੋ ਕਾਰਵਾਈ ਹੋਈ, ਮੈਂ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗਾ। ਦਿਨ ਅੱਜ ਦਾ ਸੁਹਾਣਾ ਆਇਆ ਸੀ, ਕੇਸਗੜ੍ਹ ਦਾ ਮੈਦਾਨ ਸਜਾਇਆ ਸੀ, ਖੇਮਾ ਗੁਰਾਂ ਨੇ ਸੁਨਹਿਰੀ ਅੱਜ ਲਾਇਆ ਸੀ। ਕੁੰਡ ਕਲੀਆਂ ਉਠਾਏ, ਗੀਤ ਭੌਰਿਆਂ ਨੇ ਗਾਏ, ਗਿੱਧੇ ਪੱਤੀਆਂ ਨੇ ਪਾਏ। ਅੱਜ ਹੁਕਮ ਹੋਇਆ ਕਰਤਾਰ ਦਾ, ਤੇਗ ਰਾਣੀ ਸੀਸ ਮੰਗਦੀ। ਗੁਰੂ ਉੱਠ ਦਸ਼ਮੇਸ਼ ਪੁਕਾਰਦਾ, ਤੇਗ ਰਾਣੀ ਸੀਸ ਮੰਗਦੀ, ਗੁਰੂ ਉੱਠ ਦਸ਼ਮੇਸ਼ ਪੁਕਾਰਦਾ। ਉਹ ਕਹਿੰਦੇ, ਖਾਲਸਾ ਪੰਥ ਮੈਂ ਸਜਾਉਣਾ ਏ, ਜਾਤ ਪਾਤ ਵਾਲਾ ਭੇਦ ਮੈਂ ਮਿਟਾਉਣਾ ਏ, ਫੜ ਗਿੱਦੜਾਂ ਨੂੰ ਸ਼ੇਰ ਮੈਂ ਬਣਾਉਣਾ ਏ। ਆਜੋ ਸਿੰਘ ਮੈਂ ਸਜਾਵਾਂ, ਤੁਹਾਡੀ ਸ਼ਾਨ ਨੂੰ ਵਧਾਵਾਂ, ਜਾਤ ਪਾਤ ਨੂੰ ਮਿਟਾਵਾਂ, ਪਿਆ ਕੇ ਅੰਮ੍ਰਿਤ ਖੰਡੇ ਦੀ ਧਾਰ ਦਾ। ਤੇਗ ਰਾਣੀ ਸੀਸ ਮੰਗਦੀ, ਗੁਰੂ ਉੱਠ ਦਸ਼ਮੇਸ਼ ਪੁਕਾਰਦਾ, ਤੇਗ ਰਾਣੀ ਸੀਸ ਮੰਗਦੀ। ਪਹਿਲਾਂ ਉੱਠਿਆ ਜਵਾਨ ਦਇਆ ਰਾਮ ਸੀ, ਲਾਹੌਰ ਉਸ ਦਾ ਜੋ ਖਾਸ ਗਰਾਮ ਸੀ, ਆਉਣ ਵਾਸਤੇ ਜੋ ਤੇਗ ਦੇ ਕਾਮ ਸੀ। ਦੋਵੇਂ ਹੱਥ ਜੋੜ ਆਇਆ, ਪੱਲਾ ਗਲ ਵਿੱਚ ਪਾਇਆ, ਨਾਅਰਾ ਸ਼ਹੀਦੀ ਵਾਲਾ ਲਾਇਆ, ਨਾਲੇ ਚਰਨਾਂ ਤੇ ਸੀਸ ਨਿਵਾਰਦਾ। ਤੇਗ ਰਾਣੀ ਸੀਸ ਮੰਗਦੀ, ਗੁਰੂ ਉੱਠ ਦਸ਼ਮੇਸ਼ ਪੁਕਾਰਦਾ, ਤੇਗ ਰਾਣੀ ਸੀਸ ਮੰਗਦੀ। ਬਾਹੋਂ ਉਸ ਨੂੰ ਗੁਰੂ ਜੀ ਨੇ ਫੜਿਆ, ਲੈ ਕੇ ਕ੍ਰੋਧ ਨਾਲ ਤੰਬੂ 'ਚ ਜਾ ਵੜਿਆ, ਖੰਡਾ ਉਸ ਦੀ ਧੌਣ ਤੇ ਜੜਿਆ। ਫੇਰ ਬਾਹਰ ਨੂੰ ਸੀ ਆਏ, ਖੰਡਾ ਹੱਥ 'ਚ ਲਹਿਰਾਏ, ਸਾਰੇ ਦੇਖ ਘਬਰਾਏ, ਰੰਗ ਦੇਖ ਕੇ ਖੰਡੇ ਦੀ ਧਾਰ ਦਾ। ਤੇਗ ਰਾਣੀ ਸੀਸ ਮੰਗਦੀ, ਗੁਰੂ ਉੱਠ ਦਸ਼ਮੇਸ਼ ਪੁਕਾਰਦਾ, ਤੇਗ ਰਾਣੀ ਸੀਸ ਮੰਗਦੀ। ਗੋਰਾਂ ਦੂਸਰੇ ਸੀਸ ਦੀ ਮੰਗ ਕੀਤੀ ਐ, ਲੋਕੀ ਆਖਦੇ ਗੋਰਾਂ ਨੇ ਭੰਗ ਪੀਤੀ ਐ, ਅੱਗੇ ਇਹੋ ਜਿਹੀ ਕਦੇ ਨਹੀਂ ਬੀਤੀ ਐ। ਕਹਿੰਦੇ ਇੱਥੋਂ ਭੱਜ ਹੁਣ ਜਾਈਏ, ਜਾਨ ਆਪਣੀ ਬਚਾਈਏ, ਜਾ ਕੇ ਮਾਤਾ ਨੂੰ ਬਤਾਈਏ, ਸਿਰ ਹਿੱਲਿਆ ਨੀਲੇ ਦੇ ਸਵਾਰ ਦਾ।
ਤੇਗ ਰਾਣੀ ਸੀਸ ਮੰਗਦੀ, ਗੁਰੂ ਉੱਠ ਦਸ਼ਮੇਸ਼ ਪੁਕਾਰਦਾ। ਤੇਗ ਰਾਣੀ ਸੀਸ ਮੰਗਦੀ। ਮੈਂ ਹੂੰ ਆਪ ਜੀ ਕਾ ਦਾਸ, ਕਰੋ ਭੁੱਲ ਚੁੱਕ ਮਾਫ, ਸੰਧੂ ਅਤੀ ਅਰਜ਼ਾਂ ਗੁਜ਼ਾਰਦਾ। ਤੇਗ ਰਾਣੀ ਸੀਸ ਮੰਗਦੀ, ਗੁਰੂ ਉੱਠ ਦਸ਼ਮੇਸ਼ ਪੁਕਾਰਦਾ। ਤੇਗ ਰਾਣੀ ਸੀਸ ਮੰਗਦੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਅਸੀਂ ਤੁਹਾਨੂੰ ਇਹ ਭੰਗੜਾ ਵਰਕਸ਼ਾਪ ਦਿਖਾਈ ਹੈ ਤੇ ਪਹਿਲਾਂ ਵੀ ਮੈਂ ਤੁਹਾਨੂੰ ਦੋ ਵਾਰ ਇਹਦੇ ਕਲਿੱਪ ਦਿਖਾਏ ਆ, ਜਦੋਂ ਇਹ ਟੀਮਾਂ ਸ਼ੁਰੂ ਕੀਤੀਆਂ ਸੀ ਬੰਬਰ ਸਾਹਿਬ ਨੇ। ਸੋ ਅੱਜ ਉਹ ਨੇਪਰੇ ਚਾੜ੍ਹਿਆ ਗਿਆ ਪ੍ਰੋਗਰਾਮ। ਅੱਜ ਬੱਚਿਆਂ ਨੂੰ ਇਨਾਮ ਵੰਡ ਸਮਾਗਮ ਕਰਨਾ, ਨਾਲੇ ਸਰਟੀਫਿਕੇਟ ਦੇ ਕੇ। ਅੱਜ ਲਾਸਟ ਦਿਨ ਹੈ ਭੰਗੜੇ ਦਾ ਤੇ ਤੁਸੀਂ ਬੱਚਿਆਂ ਦੀ ਪਰਫਾਰਮੈਂਸ ਦੇਖੀ ਹੈ। ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਵੀ ਕਰਿਓ ਅਤੇ ਸਬਸਕ੍ਰਾਈਬ ਵੀ ਕਰਿਓ ਨਾਲ। ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸੰਗਤਾਂ ਨੂੰ ਵੀ ਭੇਜਿਓ, ਸ਼ੇਅਰ ਵੀ ਕਰਿਓ। ਸੋ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਿਓ ਤੇ ਬੱਚਿਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ ਬੰਬਰ ਸਾਹਿਬ ਦੀ ਟੀਮ ਵੱਲੋਂ ਅਤੇ ਆਏ ਪਤਵੰਤੇ ਸੱਜਣਾਂ ਵੱਲੋਂ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Thank you.